ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਤਰੀਕ ਤੇਈ ਜਨਵਰੀ ਬਰਾ ਦੋ ਹਜ਼ਾਰ ਛੱਬੀ ਤੇ ਦਿਨ ਜਿਹੜਾ ਸ਼ੁੱਕਰਵਾਰ ਦਾ। ਸਵਾ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਬਣੇ ਰਹੋ, ਦਿਖਾਉਣੇ ਆ ਤੁਹਾਨੂੰ ਦਿਨ ਦਾ ਕੰਮਕਾਰ। ਆਪਣੇ ਗੁਰੂ ਘਰ ਚੱਲਦੇ ਹਾਂ ਪਹਿਲਾਂ ਆਪਾਂ। ਅੱਜ ਅਸੀਂ ਅਖੰਡ ਪਾਠ ਦੇ ਭੋਗ ਪੈਣਗੇ। ਪਰਸੋਂ ਅਖੰਡ ਪਾਠ ਪ੍ਰਕਾਸ਼ ਹੋਇਆ ਸੀਗਾ, ਕੱਲ੍ਹ ਨਗਰ ਕੀਰਤਨ ਸੀਗਾ ਤੇ ਅੱਜ ਭੋਗ ਨੇ। ਤੇ ਗੁਰਦੁਆਰਾ ਸਾਹਿਬ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਉੱਥੇ। ਤੇ ਮੌਸਮ ਬਹੁਤ ਖਰਾਬ ਹੋ ਰਿਹਾ, ਮੀਂਹ ਵਾਲਾ ਬਣਿਆ ਖੜਾ ਤੇ ਰਾਤ ਮੀਂਹ ਸਵੇਰੇ ਜੇ ਆਇਆ ਵੀ ਸੀਗਾ, ਚਿੱਕੜ ਜਿਹਾ ਕਰ ਗਿਆ। ਰਾਤ ਦਾ ਮੌਸਮ ਖਰਾਬ ਆ ਤੇ ਪੂਰੀ ਬੱਦਲਵਾਈ ਛਾਈ ਖੜੀ ਆ, ਮੀਂਹ ਵਾਲਾ ਬਣਿਆ ਖੜਾ ਮੌਸਮ। ਚੱਲਦੇ ਆ ਜੀ ਗੁਰੂ ਘਰ ਫਿਰ ਆਪਾਂ। ਵਾਹਿਗੁਰੂ ਸਤਨਾਮ ਜੀ। ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਸਤਨਾਮ ਜੀ।
ਨਾਨਕ ਲਿਖਿਆ ਨਾਲ ਹੁਕਮੀ ਹੋਵਨੀ ਆਕਾਰ, ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲੈ ਦੁਖ ਸੁਖ ਪਾਈ ਹੈ। ਇਕ ਨ ਹੁਕਮੀ ਬਖਸ਼ੀਸ, ਇਕ ਹੁਕਮੀ ਸਭ ਭਵਾਈ ਹੈ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੈ।
ਕੋਈ ਨ ਜਾਣੇ ਤੁਮਰਾ ਅੰਤ ਊਚੇ ਤੇਉ। ਸਗਲ ਸਮਗਰੀ ਤੁਮੈ ਪੁੱਤਰ ਧਾਰੀ, ਤੁਮ ਤੇ ਆਗਿਆ ਤੁਮਰੀ ਗਤ ਮਿਤ ਤੁਮਰੀ ਜਾਣੀ। ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਕਹੁ ਨਾਨਕ ਸਭ ਤੇਰੀ ਬਲਿਹਾਰੀ, ਕੋਈ ਨਾਮ ਨ ਜਾਣੇ। ਵਾਹਿਗੁਰੂ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੀ ਸਭ ਨੂੰ। ਫੜਾਈ ਅਰਸ਼ੀ। ਭੋਗ ਪੈ ਗਿਆ, ਲੰਗਰ ਛਕਣ ਦੀ ਤਿਆਰੀ ਆ ਹੁਣ। ਚੱਲਦੇ ਆ ਅੰਦਰ, ਲੰਗਰ ਛਕਦੇ ਆ। ਇਹ ਆਪਣੇ ਲੰਗਰ ਹਾਲ ਆ ਜੀ। ਪ੍ਰਸ਼ਾਦਾ ਛਕਾਈ ਜਾਂਦੇ ਆ। ਇੱਧਰ ਮਾਈਆਂ ਦਾ ਰਹਿ ਗਿਆ, ਇੱਧਰ ਭਾਈਆਂ ਦਾ, ਤੇ ਇੱਧਰ ਮਗਰ ਭਾਂਡੇ ਧੋਈ ਜਾਂਦੇ ਆ ਮੁੰਡੇ। ਹੋਰ ਪੰਮਾ ਜੀ, ਕੀ ਹਾਲ ਆ? ਫੜ ਲਾ ਚੱਲ। ਲੱਗ ਰਹੇ ਆ ਮੁੰਡੇ ਸੇਵਾ ਤੇ। ਇੱਧਰ ਸਬਜ਼ੀ ਬਣਾਓ, ਨਿੱਕਾ ਜਿਹਾ ਦੇਗਾ ਧਰਿਆ ਪਿਆ ਮੁੰਡਿਆਂ ਸਬਜ਼ੀ ਦਾ। ਇੱਧਰ ਮਾਈਆਂ ਪ੍ਰਸ਼ਾਦੇ ਬਣਾਈ ਜਾਂਦੇ। ਇਹ ਆ ਹਲਵਾਈ ਆਪਣਾ ਚਮਕੌਰ ਸਿੰਘ। ਕੀ ਹਾਲ ਆ ਬਾਈ ਜੀ? ਹੋ ਠੀਕ ਹੋ? ਮੰਨ ਜਾਂਦੇ ਆ ਸਾਰੇ। ਪਕੌੜੇ ਕੱਢੀ ਜਾਂਦਾ ਮੁੰਡਾ ਹੁਣ। ਸਬਜ਼ੀ ਸੁਬਜ਼ੀ ਤੂੰ ਹੀ ਤਿਆਰ ਕਰੀ ਆ ਸਾਰੀ? ਜਮਾ ਸਿਰਾ ਸਬਜ਼ੀ ਸੀਗੀ, ਬਾਹਲੀ ਸਵਾਦ ਸੀ। ਪਨੀਰ ਤੇ ਕੀ ਸੀ?
ਸੋਲੂ ਦਾ ਮਸ਼ਰੂਮ ਆ।
ਮਸ਼ਰੂਮ, ਠੀਕ ਹੈ। ਮੈਨੂੰ ਪਤਾ ਨਹੀਂ ਲੱਗਾ ਕੀ ਖਾਈ ਜਾਂਦੇ ਮੈਂ ਕਿਹਾ। ਤੇ ਹੋਰ ਠੀਕ ਆ? ਠੀਕ ਹੈ। ਇਹ ਸਾਥੀ ਆ ਮੁੰਡੇ ਦੇ ਸਾਰੇ। ਹੋਰ ਜੀ ਕੀ ਹਾਲ ਨੇ ਜੀ? ਭਾਂਡੇ ਧੋਈ ਜਾਂਦੇ ਮੁੰਡੇ। ਕਿਵੇਂ ਤਿਆਰ ਜਿਹੇ ਹੋਈ ਜਾਂਦੇ ਹੋ? ਅਰਸ਼ੀ, ਰੇੜਾਂ ਰੂਟਾਂ ਮਾਰਨੀਆਂ ਆ। ਆਪਣਾ ਮਿੱਤਰ ਜੰਟਾ ਸਿੰਘ। ਕਿਵੇਂ ਜੰਟੇ? ਹਾਂ, ਲਾ ਰੱਖੀ ਆਪਾਂ ਵੀ ਭਾਂਡਿਆਂ ਦੀ ਡਿਊਟੀ। ਘੰਟਾ ਲਵਾ ਦਾਂਗੇ, ਸੇਵਾ ਕਰ ਜਾਂਗੇ ਭਾਂਡੇ ਧੋਣ ਦੀ। ਹੁਣ ਇਹਨਾਂ ਦੀ ਡਿਊਟੀ ਆ। ਇਹ ਆਪਣੇ ਗੁਰੂ ਘਰ ਦੀ ਆਟਾ ਗੁੰਨਣ ਵਾਲੀ ਮਸ਼ੀਨ ਆ ਜੀ, ਸਪੈਸ਼ਲ ਲਿਆ ਰੱਖੀ ਆ। ਕੋਈ ਵੀ ਪ੍ਰੋਗਰਾਮ ਹੁੰਦਾ ਅਟੈਚ ਗੁੰਨਦੇ ਆ। ਤੇ ਕੰਮ ਆਪਣਾ ਸਮਾਪਤੀ ਵੱਲ ਆ। ਭਾਂਡੇ ਭੁੰਡੇ ਥੋੜੇ ਬਹੁਤੇ ਰਹਿ ਗਏ ਧੋਣ ਵਾਲੇ।
ਬਾਰਾਂ ਵੱਜ ਕੇ ਪੰਤਾਲੀ ਮਿੰਟਾਂ ਦਾ ਸਮਾਂ ਹੋ ਗਿਆ ਤੇ ਭੋਗ ਪੈ ਗਿਆ, ਲੰਗਰ ਛਕ ਕੇ ਸੰਗਤਾਂ ਘਰਾਂ ਨੂੰ ਚਲਾਂ ਚਲੀਆਂ ਗਈਆਂ, ਭਾਂਡੇ ਵੀ ਸਾਂਭ ਤੇ ਤੇ ਹੁਣ ਆਪਾਂ ਵੀ ਘਰ ਨੂੰ ਚੱਲਦੇ ਆਂ। ਆ ਆਪਣੇ ਯਾਰ ਮਿੱਤਰ ਲਾਡੀ ਤੇ ਅਰਸ਼ੀ। ਚਲੋ ਵੀ ਮੁੰਡਿਓ, ਦਿਖਾਓ ਝੱਟ ਤੁਸੀਂ ਹੁਣ। ਐ
ਇੱਥੇ ਇੱਥੇ।
ਐ ਲੈਂਦੇ ਆ ਨਜ਼ਾਰੇ ਬੱਚੇ।
ਚਾਰ ਰੁਪਏ ਟਿਕਟਾਂ ਬਾਈ।
ਲਾ ਦੋ ਪੁੱਠੀ ਛਾਲ, ਲਾ ਦੇ, ਲਾ ਦੇ ਪੁੱਠੀ ਛਾਲ। ਚੱਲ ਚੱਲ ਚੱਲ, ਐ ਭਿੜ ਨਾ ਜਾਓ ਆਪਸ ਵਿੱਚ। ਕੀ ਵੱਜਿਆ? ਸਮਾਂ ਦੋ ਵੱਜ ਕੇ ਪੱਚੀ ਮਿੰਟਾਂ ਦਾ ਹੋ ਗਿਆ। ਸਹਿ ਦਾ ਪਾਰਸਲ ਆ ਗਿਆ, ਮੈਂ ਫੜ ਕੇ ਲਿਆਉਣਾ ਮੰਮੀ, ਫਿਰ ਆਈ ਤੋਂ ਖੋਲ ਲਾਂਗੇ ਉਹਦੇ ਨਾਲ।
ਫੜ ਲਿਆ ਫਿਰ। ਹਾਂ, ਆਈ ਤੋਂ ਖੋਲੀ ਤੇ ਉਹ ਪੈਸੇ ਤੁਸੀਂ ਪਾਉਂਗੇ ਕੋਨੇ ਪਾਸੇ ਬਰਾੜ ਨੇ।
ਨਾ, ਉਹ ਤਾਂ ਮੈਂ ਕਰ ਦੂੰ ਕੋਈ ਨਾ।
ਠੀਕ ਆ, ਪੁੱਛ ਲਿਓ ਭਾਈ, ਉਧਰੋਂ ਤਾਂ ਨੀ ਪਾਏ।
ਨਾ, ਉਹ ਮੈਂ ਇਹ ਤੇ ਮੇਰੇ ਫੋਨ ਤੋਂ ਆਰਡਰ ਕੀਤਾ ਸੀ ਉਹ।
ਠੀਕ ਆ।
ਹੂੰ, ਠੀਕ ਆ, ਚਲੋ ਲੈ ਕੇ ਆਉਣਾ।
ਚੰਗਾ, ਫੜ ਲਿਆ।
ਪਹੁੰਚ ਗਿਆ ਆਪਣੀ ਸਹਿ ਦਾ ਪਾਰਸਲ, ਫੜਦੇ ਆ ਬਾਈ ਤੋਂ। ਮੈਨੂੰ ਆਈ ਸੀ ਨਾ ਬਾਈ ਮੋਟਰਸਾਈਕਲ ਤੇ ਹੋਊਗਾ।
ਨਾ ਨਾ ਨਾ, ਆ ਲਓ।
ਠੀਕ ਹੈ ਬਾਈ, ਹੋਰ ਠੀਕ ਹੋ ਬਾਈ?
ਵਧੀਆ।
ਆਜੋ, ਚਾਹ ਪਾਣੀ ਪੀ ਲਓ।
ਬਸ ਬਾਈ, ਇਹ ਦੇ ਤਿੰਨ ਸੌ ਅੱਠ, ਤਿੰਨ ਸੌ ਅੱਠ।
ਤਿੰਨ ਹੈ। ਠੀਕ ਹੈ ਬਾਈ, ਕਰਦੇ ਹਾਂ ਕੋਈ। ਠੀਕ ਹੈ ਬਾਈ ਜੀ। ਪਹੁੰਚ ਗਿਆ ਸਹਿਜਾ। ਹਾਂਜੀ, ਕੀ ਚਾਹੀਦਾ ਤੁਹਾਨੂੰ?
ਟੋਪੀ ਆ ਗਈ ਸੀ।
ਟੋਪੀ ਕਿਹੜੀ?
ਆ ਮੰਗਾਈ ਸੀ, ਆਰਡਰ ਕੀਤੀ ਸੀ।
ਆਇਆ ਦੇਖਦੇ ਆਈਏ ਕਿ ਨਾ ਕਰੀ ਜਾ ਕੇ। ਤੂੰ ਹੁਣ ਦੱਸੋ।
ਤੁਸੀਂ ਦੱਸੋ ਕਿੱਧਰੋਂ ਆਉਣੇ ਹੁੰਦੇ ਆ?
ਹੈਂ, ਕੌਣ ਆ ਤੁਸੀਂ?
ਕਿੱਧਰੋਂ ਆਉਣੀ ਹੁੰਦੀ ਆ? ਰਾਈਟ ਰਾਈਟ ਤੋਂ ਕਿ ਲੈਫਟ ਤੋਂ?
ਰਾਈਟ ਤੋਂ। ਹਾਂਜੀ, ਕੀ ਚਾਹੀਦਾ?
ਟੋਪੀ, ਟੋਪੀ ਕਿੱਥੇ ਆ?
ਹੂੰ, ਟੋਪੀ ਕਿਹੜੀ ਟੋਪੀ? ਤੂੰ ਪਾਰਸਲ ਕਹਿ।
ਪਾਰਸਲ।
ਆਇਆ ਦੇਖਦੇ ਆ। ਤੂੰ ਪਹਿਲਾਂ ਹੀ ਦੱਸੀ ਜਾਂਦਾ ਮੇਰਾ ਪਾਰਸਲ ਕਹਿ ਤੂੰ, ਮੇਰਾ ਪਾਰਸਲ ਆ ਗਿਆ। ਤੂੰ ਪਹਿਲਾਂ ਹੀ ਦੱਸੀ ਜਾਂਦਾ ਵੀ ਟੋਪੀ ਮੇਰੀ।
ਪਹਿਲਾਂ ਮੇਰਾ ਤਾਂ ਸੁਣਿਆ ਨਹੀਂ ਸੀਗਾ।
ਚੱਲ ਆ ਜਾ, ਕਰਾਂਗੇ ਆਪਾਂ, ਹਜੇ ਤੱਕ ਖੋਲਿਆ ਨਹੀਂ। ਮੈਂ ਸਹਿਜੇ ਨੂੰ ਆ ਜਾਂਦੇ ਪਾਰਸਲ, ਫੇਰ ਹੀ ਖੋਲਾਂਗੇ।
ਆ ਆਹ ਉਸ ਦੇ ਨਾਲ ਹੀ
ਹਾਂਜੀ, ਆ ਸਹਿਜ ਦੀ ਬੋਤਲ ਆਈ ਸੀ।
ਪਾਣੀ ਪੀ ਲਾ।
ਤੇ ਸਤਿ ਸ੍ਰੀ ਅਕਾਲ ਤਾਂ ਕਰੋ ਬੇਟੇ ਸਾਰਿਆਂ ਨੂੰ, ਸਮਾਰ ਕੇ ਬੁਲਾਇਆ ਕਰੋ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਐਂ ਕਿਹਾ ਕਰੋ
ਸਾਰਿਆਂ ਨੂੰ।
ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਮੇਰੇ ਡੈਡੀ ਦੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੈਪੀ ਬਰਾੜ ਸੂਰਤੀਆ।
ਸੂਰਤੀ ਆ ਕਰ ਲਿਓ ਜੀ ਗੁੜੀਆ ਦੇ ਕਹਿਣ ਤੇ। ਸਮਾਂ ਹੋ ਗਿਆ ਸਵਾ ਚਾਰ ਦਾ ਤੇ ਮੰਮੀ ਹੋਰੀਆਂ ਸਬਜ਼ੀ ਚੀਰੀ ਜਾਂਦੀਆਂ।
ਪਹਿਲਾਂ ਸਤਿ ਸ੍ਰੀ ਅਕਾਲ ਦੋਨਾਂ ਮਾਤਾ ਨੂੰ।
ਸਤਿ ਸ੍ਰੀ ਅਕਾਲ ਭਾਈ, ਸਾਡੇ ਵੱਲੋਂ ਵੀ ਸਤਿ ਸ੍ਰੀ ਅਕਾਲ। ਧੰਨਵਾਦ ਤੁਹਾਡੇ ਵਾਲਾ ਵਾਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਿਆਰੇ ਪਿਆਰੇ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ।
ਉਹ ਧੁਰ ਤੱਕ ਜ਼ਰੂਰ ਦੇਖਿਓ ਵੀ।
ਧੁਰ ਤੋਂ ਲੈ ਕੇ ਧੁਰ ਤੱਕ ਜਵਾਬ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਛੱਡਣਾ, ਮੇਰੀ ਇਹੀ ਬੇਨਤੀ ਆ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਦੋ ਵਾਰਾਂ।
ਸਤਿ ਸ੍ਰੀ ਅਕਾਲ ਜੀ।
ਹੁਣ ਵੱਡੀ ਭੈਣ ਦੀ ਵਾਰੀ ਆ ਗਈ ਭਾਈ ਮੇਰੀ।
ਮੰਮੀ ਦਾ ਸ਼ੌਲ ਉਲਝ ਗਿਆ।
ਕੋਈ ਨੀ, ਚੱਲ।
ਮਾਤਾ ਤਾਂ ਸ਼ੌਲ ਚੜਦਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਵੀਰਾਂ ਭੈਣਾਂ ਭਾਈਆਂ ਨੂੰ, ਪਰਦੇਸ ਦੇਸ ਵਾਲਿਆਂ ਤੇ ਪਰਦੇਸ ਵਾਲਿਆਂ ਨੂੰ ਤੇ ਸਾਰਿਆਂ ਨੂੰ ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਪਿਆਰੇ ਪਿਆਰੇ, ਤੇ ਫੇਸਬੁੱਕ ਤੇ ਦੇਖਦੇ ਫੋਲੋ ਕਰ ਦਿਆ ਕਰੋ।
ਪਤੇ ਸਾਇਣ ਤੇ ਭੈਣ ਭਾਈਆਂ ਨੂੰ, ਭਰਜਾਈਆਂ ਨੂੰ।
ਹਾਂਜੀ।
ਤੇ ਧੰਨਵਾਦ ਤੁਹਾਡੇ ਸਾਰਿਆਂ ਦਾ,
ਸਾਰਿਆਂ ਦਾ ਧੰਨਵਾਦ ਜੀ
ਔਰ
ਤੇ ਜੁੜੇ ਰਹੋ
ਜਿਹੜੇ ਵੀਡੀਓ ਦੇ
ਚੈਨਲ ਦੇ ਨਾਲ, ਚੈਨਲ ਤੋਂ ਦੂਰ ਨਾ
ਵੀਡੀਓ ਦੇ ਨਾਲ।
ਤੇ ਤਲਿਆਰੇ ਜੀ ਕਿਵੇਂ ਰੱਖ ਰੱਖੇ ਕੋਲੇ ਮੰਮੀ?
ਹੋ। ਇਹ ਤਲਿਆਰੇ ਆਏ ਰੱਖੇ ਨੇ ਵੀ ਆਪਾਂ ਨਾ ਤੇਰੇ ਪਾਪੇ ਨੇ ਕਾਇ ਨਾਲ ਲਿਆ ਕੇ ਰੱਖੇ ਪਏ ਨੇ, ਤੇ ਇੱਕ ਛੋਟੀ ਗਾਂ ਦਾ ਤੇ ਇੱਕ ਵੱਡੀ ਗਾਂ ਦਾ।
ਅੱਛਾ। ਤੇ ਇੱਕ ਤੋੜ ਦਿੰਦੀਆਂ, ਬੜਾ ਟਾਈਮ ਰੱਖਦੀਆਂ ਨਾ।
ਤੇ ਇਹ ਇੱਥੋਂ ਜੇ ਨਿਕਲ ਜਾਂਦਾ ਆਹ ਜਾਬੜਾ ਜਿਹਾ ਕੋਲ ਟੁੱਟ ਜਾਂਦਾ ਪਤਾ ਨਹੀਂ ਕਿਵੇਂ ਜੇ।
ਟੁੱਟ ਜਾਂਦਾ।
ਹੂੰ
ਤੇ ਇਹ ਨਾ ਆਪਾਂ
ਚੱਲ
ਇਹ ਜੋੜਿਆਂ ਇਹ ਤੋਂ ਕਢਾ ਲਿਓ,
ਸਵੇਰੇ ਸਵੇਰੇ ਜ਼ਰੂਰ ਪਾਵਾਂਗੇ।
ਕੱਲ ਨੂੰ ਪਾ ਦਿਆਂਗੇ।
ਜੋੜਿਆਂ ਤੇ ਕਢਾ ਲਿਓ।
ਹਾਂ, ਉਹ ਤਾਂ ਟੁੱਟੇ ਬਣਾਵਾਂਗੇ ਤੇ ਦੋਨਾਂ ਗਾਈਆਂ ਦੇ ਪਾਵਾਂਗੇ, ਸੋਹਣੇ ਲੱਗਦੇ ਨਾਲੇ। ਤੇ ਨਾਲੇ ਜਦੋਂ ਕੱਟਾ ਲੱਗਦਾ ਕੋਲ ਦੇ ਟੱਕਰ ਮਾਰਦੀਆਂ ਨੇ ਬਾਹਲੀ ਦੂਰ ਤੇ ਜਾਂਦੀਆਂ ਨੇ।
ਸਬਜ਼ੀ ਅੱਜ ਬਣਾਈ ਹੈ ਮੰਮੀ ਹੋਰਾਂ ਨੇ ਪੱਤ ਗੋਭੀ ਤੇ
ਪੱਤ ਗੋਭੀ, ਪੱਤ ਗੋਭੀ ਤੇ
ਆ ਭਾਈ, ਆ ਗੰਢ ਦੇਸੀ ਭਾਂਡਾ ਲਿਆਉਣਾ ਭੁੱਲ ਗਈ।
ਹਾਂਜੀ ਮਟਰ।
ਹਾਂ ਪਿਆ ਮੇਰਾ ਵੀ ਫੁੱਲ ਤੇਰੇ ਮਗਰ ਪੱਤ ਗੋਭੀ
ਤੇ ਆ ਪੱਤ ਗੋਭੀ, ਕਹਿੰਦੇ
ਠੀਕ ਹੈ ਜੀ।
ਕੜਾਹੀ
ਆ ਖਾਓ, ਬਦਲਮੀ ਖਾਓ। ਤੇ ਹੋਰ ਭਾਈ,
ਤੇ ਮੇਰੀ ਮੰਮੀ ਹੋਰੀਆਂ ਚਾਰ ਭੈਣਾਂ ਸਕੀਆਂ,
ਸਕੀਆਂ ਚਾਰ ਭੈਣਾਂ।
ਹਾਂ, ਚਾਰ ਭੈਣਾਂ,
ਇੱਕ ਮੁਹੱਬਤ ਲਹਿਰਾ ਮੁਹੱਬਤ ਤੇ
ਹਾਂ,
ਹੂੰ, ਇੱਕ ਕਲੈਰੀ
ਇੱਕ ਕਲੈਰੀ
ਇੱਕ ਕਲੈਰੀ
ਤੇ ਦੋ ਇੱਥੇ ਬੈਠੇ ਆ।
ਮਾਨਸਾ ਜਿਹੜਾ ਦਾ। ਹਾਂਜੀ, ਜੋ ਆ ਬੈਠੀਆਂ ਇਕੱਠੀਆਂ, ਸਾਰਾ ਦਿਨ ਇਕੱਠਾ ਕੰਮ ਕਰਦੀਆਂ ਨੇ, ਇੱਕ ਦੂਜੀ ਨਾਲ ਕਰਾਉਂਦੀਆਂ ਨੇ, ਸਾਰਾ ਦਿਨ
ਦੋ ਆ ਬੈਠ ਕੇ ਤੇ ਭਾਈ ਸਾਡੀ ਸੀ ਨੇ। ਹਾਂ,
ਤੇ ਐਂ ਰਿਹਾ ਕਰੋ ਭਾਈ, ਐਂ ਪਿਆਰ ਬਣਾਈ ਰੱਖਿਆ ਕਰੋ।
ਇਕੱਠੀਆਂ ਰਹਿੰਦੀਆਂ। ਹਾਂਜੀ।
ਤੇ ਹੁਣ ਭਾਈ ਜਮਾ ਛੋਟੀ ਦੀ ਗੱਲ ਕਰੀਏ, ਇੰਨੀ ਨਰਮ ਹੈ ਉਹ, ਮੇਰੇ 'ਚ ਵੀ ਦਸ ਸਾਲ ਹੋਊ, ਨਾਲੇ ਉਹਦੇ ਨਾਲੋਂ ਵੱਡੇ ਆ ਵੀਹ ਸਾਲ।
ਹਾਂਜੀ।
ਬਾਈ ਨਰਮਾ ਭੋਲੋ ਤਾਂ ਆਪਣੀ
ਤੇ ਉਹ ਨਰਮ ਹੈ, ਉਹਦੇ ਮੂੰਹ 'ਚ ਬੋਲ ਨਹੀਂ ਹੈਗਾ। ਤੇ ਉਹ ਅਸੀਂ ਭਾਈ ਪੁੱਛ ਗੱਲ ਕਰਦੇ ਹਾਂ, ਜੇ ਪੇਕਿਆਂ ਨੇ ਵਿਆਹ ਧਰ ਲਿਆ, ਪਾਠ ਧਰ ਲਿਆ, ਵੀ ਭੈਣੇ ਆਪਾਂ ਕਿ- ਕਿਵੇਂ ਕਰਨਾ ਹੈ?
ਵੀ ਕਿਵੇਂ ਇੱਕੋ ਜਿਹਾ ਕੁਛ ਕਰੀਏ ਵੀ ਕਿਵੇਂ ਲੈ ਕੇ ਚੱਲਾਂਗੇ।
ਭੈਣਾ ਭਾਈ ਸਾਡੀ ਤੇ ਨਰਮ ਬਹੁਤ ਹੈ। ਜਿਵੇਂ ਵੀ ਮੰਨ ਲਾ ਮੈਂ ਏਡੀ ਉਮਰ ਦੀ, ਅਗਲਾ ਕਹਿੰਦਾ ਵੱਡੇ ਬੰਦੇ ਨਰਮ ਹੁੰਦੇ ਨੇ, ਜ਼ਿਆਦਾ ਹੀ ਨਰਮ ਹੈ।
ਹਾਂਜੀ।
ਤੇ ਪੁੱਛ ਗੱਲ ਕਰਦੇ ਆ ਉਹਨੂੰ ਫੇਰ ਵੀ, ਵੀ ਭੈਣੇ ਆਪਾਂ ਪਿੰਡ ਵਿਆਹ ਜਾਣਾ ਤੇ ਕੀ ਕੁਛ ਲੈ ਕੇ ਜਾਵਾਂਗੇ? ਉਹ ਕਹਿੰਦੀਆਂ ਵੱਡੇ ਤਾਂ ਤੁਸੀਂ ਹੋ ਭਾਈ, ਰਾਏ ਨਾਲ ਜਾਂਦੇ ਹਾਂ, ਰਾਏ ਨਾਲ ਦਿੰਦੇ ਹਾਂ।
ਹਾਂਜੀ।
ਜਦੋਂ ਸਲਾਮੀ ਕਰਨੀ ਆ ਤਾਂ ਵੀ ਅਸੀਂ ਚਾਰਾਂ ਭੈਣਾਂ ਨੇ ਰਾਏ ਕਰਨੀ ਆ।
ਵੀ ਹੁਣ ਭੈਣਾਂ ਆਪਾਂ ਮਾਂ
ਹਾਂ ਵੀ ਆਪ ਹੈਂ
ਤੇ ਜਿਹੜੀ ਮੈਨੂੰ ਲੱਗਦਾ ਜਿਹੜੀ ਬ- ਮਾਸੀ ਕੋਲ ਉਹ ਲਹਿਰੀ ਮੁਹੱਬਤ, ਉਹ ਸਾਰਿਆਂ ਤੋਂ ਨਰਮ, ਉਸ ਤੋਂ ਵੀ ਨਰਮ ਲੱਗਦੀ ਆ।
ਇੱਕੋ
ਹਾਂ ਹਾਂ।
ਉਹ ਤਾਂ ਆਪ ਵਿਚਾਰੀ ਬਥੇਰੀ ਚੰਗੀ ਹੈਗੀ, ਸੁਭਾਅ ਦਾ ਤਾਂ ਚੰਗਾ ਹੀ ਹੈ ਤੇਰੀ ਮਾਸੀ ਦਾ ਤਾਂ।
ਹਾਂ।
ਤੇ ਐਂ ਭਾਈ,
ਉਹ ਤਾਂ ਬਾਹਲਾ ਕਹਿੰਦੀ ਆ ਵਿਚਾਰੀ, ਆਉਂਦੇ ਨਹੀਂ ਤੁਸੀਂ, ਆਉਂਦੇ ਨਹੀਂ।
ਗਗਨ ਵਿਚਾਰੀ ਦੰਦ ਜੇ ਕਢਾ ਲਏ ਸੀ, ਉਹ ਕਮਜ਼ੋਰੀ ਜੀ ਬਾਹਲੀ ਹੋ ਰਹੀ ਤੇਰੀ ਮਾਸੀ, ਸਾਡੇ ਨਾਲ ਤਾਂ ਬਾਹਲੀ ਕਮਜ਼ੋਰੀ ਹੈ ਵੱਡੀ ਮਾਸੀ
ਹਾਂ ਹਾਂ।
ਹੂੰ।
ਤੇਰੀ।
ਹਾਂ।
ਤੇ
ਤੇ ਮੈਂ ਤਾਂ ਰੋਜ਼ ਮਾਸ ਕੇ ਬਹਿ ਜਾਂਦੀ ਹਾਂ ਵੀ ਅੱਜ ਤੇਰੀ ਮਾਸੀ ਨੂੰ ਤੇ ਗਗਨ ਨੂੰ ਫੋਨ ਲਾਉਂਗੀ, ਨਾ ਇੰਦਰਜੀਤ ਨੂੰ ਲੱਗਿਆ।
ਹੋਰ ਲੱਗੇ ਹੀ ਨਹੀਂ।
ਹਾਂ, ਕਾਲ ਹੋ ਜਾਂਦੀ ਆ ਕੰਮ ਧੰਦਿਆਂ 'ਚ।
ਤੇ ਹੋਰ ਤੇ ਤੂੰ ਲਾ ਲੱਗਿਆ ਨਾ, ਤੇ ਜੱਸ ਨੂੰ ਆਖਿਆ ਮੈਂ ਤੂੰ ਇੰਦਰਜੀਤ ਦਾ ਫੋਨ ਲਾ ਲਾ, ਉਹ ਲੱਗਿਆ ਨਾ। ਮੁੜ ਕੇ ਅੱਜ ਲੱਗਦਾ ਘੌਲ ਹੋ ਗਈ ਮੁੜ ਕੇ ਲਾਉਣ ਦੀ ਫੋਨ।
ਹਾਂ।
ਤੇ ਹੋਰ ਭਾਈ ਬਚਪਨੇ ਦੀ ਗੱਲ ਕਰਾਂ, ਤੇਰੀ ਮਾਸੀ ਵੱਡੀ ਲਹਿਰੇ ਵਾਲੀ ਤਾਂ ਰਹਿੰਦੀ ਸੀ ਨਾਨਕੀ ਤੇ ਅਸੀਂ ਰਹਿੰਦੀਆਂ ਸੀ ਆ ਪਿੰਡ ਮਾਂ ਕੋਲੇ।
ਹਾਂਜੀ। ਅੱਛਾ।
ਤੇ ਉਹ ਤਾਂ ਐਂ ਕਰੀ ਜਾਂਦੀ ਤਾਂ ਮੂੰਹ ਚੱਕ ਕੇ, ਵੇ ਜਹਾਜ਼ਾ ਮੇਰੀ ਨਾਨੀ ਨੂੰ ਲਿਆ ਦੇ।
ਹਾਂ, ਉਹਦਾ ਵਿਚਾਰ ਜੀ ਲਾਉਂਦੀ ਸੀ।
ਅੱਛਾ।
ਤੇ ਜੀ ਨਹੀਂ ਲੱਗਦਾ ਸੀ।
ਤੇਰੀ ਵੱਡੀ ਮਾਸੀ ਨਾਨੀ ਕੋਲੇ ਰਹਿੰਦੀ ਸੀਗੀ।
ਅੱਛਾ।
ਤੇ ਮੇਰੀ ਨਾਨੀ ਆ ਜੇ, ਆ ਜਹਾਜ਼ ਤੇ ਆ ਜੇ, ਮੈਂ ਬਥੇਰੀਆਂ ਸੁੱਖਾਂ ਸੁੱਖਦੀਆਂ, ਮੇਰੀ ਨਾਨੀ ਨਹੀਂ ਆਉਂਦੀ।
ਹਾਂ ਹਾਂ।
ਤੇ ਫੇਰ ਭਾਈ ਤਕੜਾ ਜਿਹਾ ਪੈ ਗਿਆ ਮੀਂਹ, ਬਾਹਲਾ ਮੀਂਹ ਪੈ ਗਿਆ ਜਦੋਂ, ਤੇ ਮਿੱਟੀ ਵਾਲਾ ਟੋਆ ਸੀ।
ਠੀਕ ਹੈ। ਹੂੰ।
ਮਿੱਟੀ ਵਾਲੇ ਟੋਏ 'ਚ ਮੈਂ ਆਖਿਆ ਵੀ ਪੂਰਾ ਭਰ ਗਿਆ। ਮੈਂ ਕਿਹਾ ਭਾਈ ਦੋ ਤਿੰਨ ਗਿਣਾਂਗੇ ਤੇ ਇਹ 'ਚ ਛਾਲਾਂ ਲਾਵਾਂਗੇ ਆਪਾਂ।
ਅੱਛਾ। ਠੀਕ ਹੈ ਜੀ।
ਤੇ ਉਹਦਾ ਵਿਚਾਰੀ ਆਏ ਹੋ ਗਿਆ ਉਹਨੂੰ ਵੀ ਇਹ ਛਾਲ ਇਹ ਵੀ ਛਾਲਾਂ ਲਾਊਗੀ।
ਹੂੰ।
ਮੈਂ ਕਿਹਾ ਇੱਕ ਦੋ ਤਿੰਨ, ਉਹਨੇ ਤਾਂ ਛਾਲ ਮਾਰ ਲਈ, ਮੈਂ ਭਾਈ ਗਲੀ 'ਚ ਭੱਜ ਲਈ।
ਵੀ ਮੈਂ
ਅੱਛਾ ਜੀ।
ਉਹ ਸਾਰੀ ਲਿਬੜ ਗਈ ਵਿਚਾਰੀ।
ਉਹਦਾ ਭਾਈ ਜੋੜੇ ਬੂਟ ਸਭ ਕੁਛ ਮੇਰੇ ਮਗਰ ਭੱਜ ਲਈ। ਹੁਣ ਨਿਆਣਿਆਂ ਨੂੰ ਕੀ ਹੁੰਦਾ ਹਨਾ।
ਹੂੰ।
ਤੇ ਕਹਾਂ ਬਾਬਾ ਬੈਠਾ, ਬਾਬਾ ਕਹਿੰਦਾ ਹੂੰ ਕੋੜ ਨਾ ਨਾ ਹੁਣ ਕੀ ਕਰਦੀਆਂ ਫਿਰਦੀਆਂ? ਕਹਿੰਦੀ ਬਾਬਾ ਇਸੇ ਨੂੰ ਪੁੱਛ ਲੈ। ਇੱਕ ਦੋ ਤਿੰਨ ਕਰਕੇ ਕਹਿੰਦੀ ਮੈਨੂੰ ਤਾਂ ਟੋਏ 'ਚ ਵੜਤਾ ਤੇ ਆਪ ਸੁੱਕੀ ਫਿਰਦੀ ਆ।
ਅੱਛਾ, ਉਹ ਛਾਲ ਮਾਰ ਗਈ ਇੱਕਦਮ।
ਉਹ ਛਾਲ ਮਾਰ ਗਈ। ਆਹ ਤਾਂ ਮੇਰੇ ਬਚਪਨ ਦੀ ਗੱਲ ਆ, ਹੁਣ ਮਾਤਾ ਤੋਂ ਪੁੱਛ ਲੈ।
ਠੀਕ ਹੈ ਜੀ।
ਬਚਪਨ ਦੀ ਗੱਲ ਦੱਸਦੀ ਹੈਗੀ ਭਾਈ, ਉੱਠ ਵਾਲੇ ਹੇੜ ਲੰਘ ਦਿੰਦੀ ਆਪਣੇ ਘ- ਘਰ ਕੋਲ ਦੇ ਆਏ ਬਰਿਆਂ ਨੂੰ ਜਾਂਦੀ ਹੁੰਦੀ ਗਾਹਾਂ।
ਠੀਕ ਹੈ ਜੀ।
ਤੇ ਭਾਈ ਤੇਰੀ ਬਰੇਟਿਆਂ ਸੱਚ, ਹਾਂ, ਆਪਣੇ ਆਏ ਬਾਹਰ ਮੂਹਰ ਦੀ ਜਮੀ ਲੰਘਦੀ ਹੁੰਦੀ ਉੱਥੇ ਗਲੀ ਵਿੱਚ ਦੀ।
ਬਰੇਟਿਆਂ ਨੂੰ
ਤੇਰੀ ਮਾਂ ਤਾਂ ਨਾ ਪੰਦਰਾਂ ਜਣੇ ਲਈ ਆਵੇ ਬੋਤਿਆਂ ਨੂੰ, ਮੇਰੀ ਮਾਂ ਚਾਹ ਪਿਆਊਗੀ ਭਾਈ, ਮੇਰੀ ਬੇਬੇ ਸੋਨੂੰ ਆ ਜਾ।
ਅੱਛਾ।
ਉਹ ਲੈ ਆਈ ਭਾਈ, ਪਤਾ ਸੱਤ ਜਾਣੇ ਸੀ, ਕਿੰਨੇ ਜਾਣੇ ਸੀ? ਨੀ ਸੱਤ ਅੱਠ ਜਾਣੇ ਸੀ ਹਨਾ, ਅੱਠ ਜਾਣੇ ਸੀਗੇ।
ਉਹ ਤਾਂ ਅੱਠ ਜਾਣੇ ਸੀ, ਬੋਤੇ ਦਾ ਹੈਗੇ ਸੀ ਪੱਚੀ ਤੀਹ।
ਹਾਂ, ਬ- ਬੋਤੇ ਬਾਅਦ ਫਿਰ ਉਹ ਹੇੜ ਲਾ ਕੇ ਮੂਹਰੇ ਲਈ ਜਾਂਦੇ ਸੀ।
ਹੂੰ ਹੂੰ
ਤੇ ਭਾਈ ਲੈ ਆਈ ਘਰੇ ਤੇ ਕਹਿੰਦੀ ਬੇਬੇ ਇਹਨਾਂ ਨੂੰ ਚਾਹ ਪਿਆ ਦੇ, ਮੇਰੇ ਅਮ, ਬਾਈ ਬਾਬਿਆਂ ਨੂੰ ਚਾਹ ਪਿਆ ਦੇ।
ਬਾਬਿਆਂ ਨੂੰ।
ਤੇ ਉਹ ਕਹਿੰਦੀ ਚੱਲ ਭਾਈ ਬਹਿ ਜਾਓ ਕੋਈ ਨੀ, ਬੇਬੇ ਨੇ ਮੰਜੇ ਡਾਹੇ ਤੇ ਨਾਨੀ ਨੇ ਵਿਚਾਰੀ ਨੇ ਬੈਠ ਕੇ ਸਾਰੇ ਤੇ ਬੋਤੇ ਉੱਥੇ ਰੋਕ ਜੇ ਲਏ ਗਲੀ ਜੀ ਚ।
ਅੱਛਾ।
ਤੇ ਤੇਰੀ ਮਾਂ ਨੇ ਚਾਹ ਦੇ ਡੋਂਗਾ ਕਰਕੇ ਸਾਰਿਆਂ ਨੂੰ ਪਿਆ ਕੇ ਰਜਾ ਕੇ ਵਿਚਾਰਿਆਂ ਨੂੰ ਫੇਰ ਤੋਰਿਆ ਹੀ ਸੀ ਤੇਰੀ ਮਾਂ ਤਾਂ।
ਠੀਕ। ਅੱਛਾ।
ਕਿ
ਹਜੇ ਤਾਂ ਸੰਨੀ ਛੱਡਤੀ
ਠੀਕ ਹੈ।
ਕਿੱਥੋਂ ਕੇਰਾ ਤੇ ਅੰਮੇ।
ਭਾਈ। ਉਹ ਗਿਆਰਾਂ ਗਿਆਰਾਂ ਜਾਣੇ ਸੀ, ਗਿਆਰਾਂ ਮੈਨੂੰ ਬਣ ਗਏ ਗਿਆਰਾਂ ਰੁਪਈਏ।
ਉਹ ਹਾਂ, ਗਿਆਰਾਂ ਰੁਪਏ ਬਣ ਗਏ ਸੱਚ
ਹਾਂਜੀ।
ਜਦੋਂ ਗਿਆਰਾਂ
ਵਿੱਚ।
ਅੱਛਾ।
ਰੁਪਈਏ ਬਣ ਗਏ ਤੇ ਰੁਪਈਆਂ ਦਾ ਹੁੰਦਾ ਹੀ ਆ ਭਾਈ ਲਾਲਚ।
ਹਾਂ, ਬੁੜੀਆਂ ਕਹਿੰਦੀਆਂ ਲਾ ਮੈਂ ਸਾਂਭਾਂ, ਬੁੜੀਆਂ ਕਿਆ ਕਹਿੰਦੀਆਂ
ਉਹ ਤਾਂ ਗਿਆਰਾਂ ਰੁਪਈਏ ਵਾਲੇ ਲੱਗਦੇ ਹੋਣਗੇ।
ਤੇ ਬੇਬੇ ਕਹਿੰਦੀ ਮੇਰੇ ਤਾਂ ਹਾਂ ਰੋਟੀ ਪਕਾਉਂਦੀ ਦੇ ਹੱਥ ਸੜ ਗਏ, ਕਹਿੰਦੀ
ਲਾ ਮੈਂ ਸਾਂਭਦੇ, ਹੁਣ ਤਾਂ ਸਹਿਜ ਵਰਗੀ ਜਮਾਂ ਨੀ ਫੜਾਉਂਦੀ ਹੈਗੀ। ਆਖਦਾ ਨੇ ਮੈਂ ਤਾਂ ਆਪੇ
ਹਾਂ, ਠੀਕ।
ਲਿਆ ਫੜਾ ਗਿਆਰਾਂ ਰੁਪਈਏ।
ਐਂ ਕਰ ਪੁੱਤ, ਤੇਰਾ ਪਾਰਸਲ ਖੋਲ ਗਏ, ਚੱਕ ਕੇ ਲਿਆਓ।
ਹੂੰ ਇੱਥੇ ਪਿਆ
ਕਿੱਥੇ ਆ?
ਇੱਥੇ ਪਿਆ ਆਪਣੇ ਡੱਬਿਆਂ ਤੇ।
ਲਿਫਾਫੇ ਜਿਹੇ ਚ।
ਬੈੱਡ ਤੇ।
ਨਹੀਂ, ਆ ਜਿਹੜੇ ਡੱਬੇ 'ਚ ਪਏ ਆ।
ਆਹ ਤੇ ਲਿਫਾਫਾ ਜਿਹੜਾ ਪੱਥਰਾਂ ਤੇ ਪਿਆ ਜਿਹੜਾ,
ਤੇ ਭਾਈ ਕੀ ਹੋਇਆ, ਤੇ ਮਗਰ ਪੈ ਗਈ
ਹਾਂਜੀ।
ਉਹਨੂੰ ਪਰਸ ਲੈਣੀ ਆਉਂਦੀ ਉਹ।
ਮੇਰੇ।
ਠੀਕ।
ਮੈਂ ਚੱਲ ਪਿਓ ਨੂੰ ਦੱਸੂਗੀ।
ਅੱਛਾ।
ਹਾਂ, ਤੇ ਭਾਈ ਉਹ ਗਿਆਰਾਂ ਰੁਪਈਏ ਬਰਿਆ ਬਰੂ ਕੇ ਮੈਥੋਂ ਲੈ ਲਏ ਤੇ ਆਈਆਂ ਹੀ ਤਾਂ ਗੱਲਾਂ ਬਾਤਾਂ ਸੀ।
ਹਾਂਜੀ।
ਤੇਰਾ ਨਾ ਭਾਈ ਨਾਨੀ ਆਈ ਘੁੰਮਣ ਆਈ ਸਾਡੀ ਹੈ। ਜਦੋਂ ਨਾਨੀ ਆਈ ਤੇ ਤੇਰੀ ਵੱ- ਕ- ਪਿੰਡ ਵਾਲੀ ਨਾਨੀ ਕਹਿੰਦੀ ਤੇ ਕਹਿੰਦੀ ਕੁੜੇ ਬਾਟੀਆਂ ਨੀ ਦਿੰਦੀਆਂ, ਬਾਟੀਆਂ ਲਿਆ ਗਾ ਤਾਂ ਨਹੀਂ ਪਾੜ ਕੇ ਕੁੜੇ ਕਿੱਥੇ ਨੇ ਗੀਆਂ, ਬਾਟੀ ਇੱਕ ਵੀ ਨੀ ਦਿੰਦੀ।
ਅੱਛਾ। ਹੂੰ। ਇੱਥੇ ਖੋਲਾਂਗੇ, ਇੱਕ ਮਿੰਟ ਇੱਥੇ ਰੱਖ ਲਓ।
ਤੇ ਤੇਰੀ ਮਾਂ ਕੀ ਬੋਲਦੀ ਆ, ਕਹਿੰਦੀ ਨਾਨੀ ਆਈ ਸੀ, ਉਹ ਸਾਰੀਆਂ ਝੋਲੇ ਚ ਪਾ ਕੇ ਲੈ ਗਈ, ਨਾਨੀ ਲੈ ਗਈ ਕਹਿੰਦੀ ਬਾਟੀਆਂ ਤਾਂ। ਇਹੀ ਜਿਹੀ ਸੀ, ਛੋਟੀ ਜਿਹੀ ਸੀਗੀ।
ਅੱਛਾ, ਠੀਕ ਹੈ। ਚਲੋ ਹੁਣ ਸਾਹਿਬ ਦਾ ਪਾਰਸਲ ਦਿਖਾ ਦਈਏ।
ਹਾਂ, ਲਿਆ ਪੁੱਤ ਆ
ਹਾਂ, ਦਿਖਾ ਦਿਓ।
ਹਾਂਜੀ।
ਜਾ ਸਹਿਜ,
ਆਹ ਤਾਂ ਭਾਈ ਸਾਡਾ ਬਚਪਨੇ ਦਾ ਉਹ ਸੀ।
ਹਾਂਜੀ।
ਆ ਜਾ ਸਹਿਜ ਉਰੇ ਲਿਆ, ਇੱਥੇ ਬੈਠ ਮੇਰੇ ਕੋਲੇ ਨੀ ਬਹਿੰਦੀ।
ਚਲੋ ਇੱਥੇ ਖੋਲਦੇ ਆ। ਚਲ ਇੱਥੇ ਪਾੜ ਲੈ ਇਹਨੂੰ, ਲਿਫਾਫੇ ਨੂੰ ਪਾੜ ਲੈ।
ਉਂਗਲ ਉੱਤੇ ਰੱਖ
ਚਲੋ ਬੇਬੇ ਕੋਲੇ ਵਗ ਚਲੋ ਉੱਥੇ ਚਲੋ।
ਆ ਲੱਗ ਗਿਆ।
ਇਹ ਪੂਰਾ ਤਾਂ ਚਿੱਟਾ ਗਿਆ। ਲੈ ਖੋਲ ਲੈ, ਮੈਂ ਖੋਲਦਾ ਨਹੀਂ ਪੁੱਤ, ਕਾਗਦਾ ਹੁੰਦਾ ਕੰਮ ਉਹ ਤੂੰ ਖੋਲ ਲੈ ਆਪੇ।
ਇਹ ਸਾਡੀ ਸਾਰਿਆਂ ਦੀ ਪਿਆਰੀ ਪਿਆਰੀ ਗੁੜੀਆ, ਸਾਰੇ ਬਾਹਲਾ ਮੋਹ ਕਰਦੇ ਆ ਤੇ ਇਹ ਵੀ ਪੂਰਾ ਮੋਹ ਕਰਦੀ ਸਾਰਿਆਂ ਦਾ।
ਪਿਆਰੀ ਪਿਆਰੀ ਬੱਚੀ। ਆਹ ਦੇਖ, ਆਹ ਦੇਖ, ਲੈ ਭਾਈ ਤੁਹਾਨੂੰ ਬਜਾ ਕੇ ਦਿਖਾਵਾ। ਦੇਖੋ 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 ਦੇਖੋ, ਇੱਧਰ ਵੀ ਚਾ ਚੜ ਗਿਆ ਤੇਰੇ ਤਾਂ ਕੰਨਾਂ ਨੂੰ ਵੀ।
ਇਹ ਕੰਨ ਖੜੇ ਹੁੰਦੇ।
ਟੋਪੀ ਦੇ ਨਾਲ ਤੇ ਬਾਚੂ ਬਾਚੂ ਕਰਦੇ ਨੇ। ਲੈ ਮੈਂ ਕੱਢਾਂ, ਨਿਕਲਿਆ ਹੋਊਗਾ ਸਹੀ, ਖਿੱਚ ਲਾ।
ਖੁੱਲ ਗਿਆ ਓਏ।
ਹਾਂ, ਹੁਣ ਕਿੱਥੇ ਗਿਆ?
ਹੂੰ
ਵਧਾਈਆਂ ਪੁੱਤ ਤੈਨੂੰ ਟੋਪੀ ਦੀਆਂ। ਇਹ ਤਾਂ ਕਹੇ ਜੇ ਪਰਪਲ ਜਿਹਾ ਬਗਾ ਲੈਣ ਤਾਂ ਇਹੀ ਆਖੇ ਸੀ। ਮੈਂ ਤਾਂ ਕਾਲੀ ਟੋਪੀ ਬਣਾਈ ਸੀ ਤੇਰੀ, ਮੈਂ ਕਿਹਾ ਕਾਲੀ ਆਊਗੀ ਹੈ
ਨਹੀਂ
ਹੂੰ
ਓਏ।
ਪਹਿਲਾਂ ਕਾਲੀ ਪਲੇਨ ਲੈਂਦੀ ਸੀ ਕਾਲੀ,
ਹੁਣ
ਅੱਛਾ, ਤੁਸੀਂ ਆਹੀ ਆਰਡਰ ਕੀਤੀ ਸੀ?
ਉਹ ਮਿਲੀ ਨਹੀਂ।
ਆਹੀ ਕਲਰ ਆਰਡਰ ਕੀਤਾ ਸੀ?
ਇਹੀ ਕਰਿਆ ਸੀ।
ਚੱਲ ਹੁਣ ਲੈ ਕੇ ਦਿਖਾ ਦੇ ਕਿਰਾਂ।
ਤੂੰ ਤਾਂ ਕਹਿੰਦੀ ਸੀ ਮੇਰਾ, ਤੂੰ ਤਾਂ ਕਹਿੰਦੀ ਸੀ ਮੇਰਾ ਟੋਪੀ ਨਹੀਂ ਆਉਂਦੀ।
Thank you.
ਉਹ ਵਾਹ, ਹੁਣ ਆ ਲਾ ਕੇ ਟੋਪੀ ਲੈ ਕੇ ਦਿਖਾ ਸਾਰੇ ਵੀਰਾਂ ਭੈਣਾਂ ਹੈ।
ਕੀ ਆ B T S ਦੀ ਹੈ ਵੀ? ਕੀ ਹੈ B T S? ਹਾਂ, B T S ਦੀ ਚੀਜ਼ਾਂ ਮੰਗਾਉਂਦੇ ਸਾਰੀ।
ਹਾਂ ਹਾਂ ਹਾਂ, ਉਹੀ B T S ਕਿੱਥੇ ਨੇ?
ਉਹ ਲਾਈ ਸਿਰ ਤੇ ਲੈ ਉਹਨੂੰ, ਹਾਂ ਲਾ ਦੋ।
ਇੱਥੇ ਤਾਂ ਹੈ ਨਾ, ਹੈ ਨਹੀਂ।
ਆ ਦੇਖੋ,
ਆਹ ਅੱਛਾ
ਲਿਖੇ ਹੋਏ ਅੱਖਰ।
ਆ ਦੇਸੀ ਆ ਤਾਂ ਸੀ।
ਅੱਖਰ ਆ ਤੇਰੇ ਤਾਂ ਮੁਰਕੀਆਂ ਵੀ ਪੈ ਗਈਆਂ ਕੰਨ 'ਚ। ਆ ਕੀ ਆ, ਕਾਂਟੇ ਜੇ ਨਾਲ ਹੀ ਆ ਗਏ।
ਹੂੰ
ਚ- ਵੱ- ਵੱਡੀ ਕਰਨ ਵਾਲੀ ਪੁੱਤ ਇੱਥੋਂ ਖੋਲ ਕੇ ਲੈ।
ਕੋਈ ਨਾ, ਇਹ ਚਿੱਪੀ ਖੋਲ ਦੋ, ਚਪੇ ਦੋ ਮਗਰ।
ਮੈਨੂੰ ਵਾਲਾ ਛੋਟੀ ਆ ਗਈ ਹੈ ਨਾ।
ਇਹਨੂੰ ਭਾਈ ਪੂਰਾ ਚਾਅ ਚੜ ਜਾਂਦਾ ਜਦੋਂ ਕੋਈ ਚੀਜ਼ ਮੰਗਾਉਂਦੀ ਆ ਤੇ ਘਰੇ ਆਉਂਦੀ ਆ। ਇਹਨੂੰ ਕੋਈ ਜਿੰਨਾ ਦੇਰ ਜਦੋਂ ਆਰਡਰ ਕਰ ਦੂੰ ਮੁੜ ਕੇ ਪੁੱਛੀ ਜਾਊ ਚਾਚਾ।
ਹਾਂ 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 ਹਾਂ, ਥੋੜੀ ਜਿਹੀ ਛੋਟੀ ਕਬੇ ਚਾ
ਮੰਮੀ ਇਹ ਤਾਂ ਰੋਜ਼ ਹੀ ਪੁੱਛੀ ਜਾਂਦੇ, ਆਰਡਰ ਕਰਤੀ ਉਹਦੇ ਪੁੱਛੀ ਜਾਊ ਚਾਚਾ ਕਿੱਦਾਂ ਆਊਗੀ ਮੇਰੀ ਟੋਪੀ ਜਾਂ ਕੁਛ ਕੋਈ ਵੀ।
ਟੋਪੀ ਦਾ ਤੈਨੂੰ ਬਹੁਤ ਚਾਅ ਸੀ, ਟੋਪੀ ਬਹੁਤ ਸਖਤ ਆਊ, ਸੋਹਣੀ ਆ ਵੀ।
ਤੇ ਅਸੀਂ ਵੀ ਕਦੇ ਇਹਨੂੰ ਨਾ ਨਹੀਂ ਕਰੀ ਪਈ ਵੀ ਚੀਜ਼ ਨਾ ਨਹੀਂ ਪੈਸੇ ਲੱਗਣਗੇ, ਕਦੇ ਕੁਛ ਨਹੀਂ ਆਖਿਆ ਵਿਚਾਰੀ ਨੂੰ, ਉਹਦੀ ਚੀਜ਼ ਲਿਆ ਦਿੰਦੇ ਆ।
ਹਾਂ, ਹੁਣ ਤਾਂ ਸਾਰੇ ਮੁੱਕ ਗਏ ਪਰਸ ਵਾਲੇ ਚੀਜ਼ਾਂ ਸਾਰੀਆਂ, ਪਰਸ ਵਾਲੀਆਂ ਮੁੱਕ ਗਈਆਂ ਹੁਣ ਤਾਂ।
ਹੁਣ ਹੋਰ ਆਰਡਰ ਕਰਦੇ ਆਂ ਕੁਛ ਕਦੇ।
ਹਾਂ, ਉਹਦੇ ਜਨਮ ਤੇ ਕਰਾਂਗੇ ਹੁਣ, ਜਿੱਦੇ ਫੇਰ ਜਨਮ ਦਿਨ ਆਇਆ।
ਬੱਚਿਆਂ ਨੂੰ ਭਾਈ ਖੁਸ਼ ਰੱਖਿਆ ਕਰੋ, ਜੇ ਕੋਈ ਚੀਜ਼ ਮੰਗਦੇ ਹੁੰਦੇ ਆ ਤਾਂ ਲਿਆ ਦਿਆ ਕਰੋ।
ਹੋਰ ਸਹੀ ਗੱਲ ਆ, ਬੱਚੇ ਖੁਸ਼ ਰੱਖਣੇ ਚਾਹੀਦੇ ਨੇ।
ਹਾਂਜੀ,
ਐਂ ਚ ਲੱਗ ਚੱਕ।
ਉਹ ਗਾਣੇ ਵਾਲੇ ਦੇ ਕਹਿਣ ਵਾਂਗੂ ਧੀਆਂ ਦਾ ਸਿੰਘ ਜੀ ਤੇ ਬਸ ਮੋਹ ਹੀ ਲੈਣਾ ਆਵਣ ਜੀ,
ਹਾਂ,
ਹੂੰ ਨੂਰ ਤਾਂ ਆਪ, ਨੂਰ ਤਾਂ ਹੀ ਪਤਾ ਲੱਗਦਾ ਆਹ ਚੀਜ਼ ਮੰਗਾ ਲਈ, ਆ ਮੰਗਾ ਲਈ।
ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਹੀ ਖਾਵਣ ਜੀ।
ਨੂਰ ਨੇ ਵੀ
ਆ ਦੇਖ ਕੰਨ।
ਹਾਂਜੀ,
ਵਿਆਹੀ ਪਿਆਰੀ ਆ ਸਾਡੀ ਭਤੀਜੀ ਸਾਨੂੰ,
ਆ ਗਈ ਸੀਗੀ ਉੱਥੇ, ਮੇਰੇ ਪੇਕੀ ਗਈ ਸੀ ਭਾਈ।
ਆਪਣੇ ਹਾਂਜੀ
ਜੇ ਇਹ ਨਾਲੇ ਤਾਂ ਮੈਂ ਦੋ ਤਿੰਨ ਲੈ ਕੇ ਗਈ, ਨਾਲੇ ਇਹਨੂੰ ਲੈ ਕੇ ਗਈ। ਤੇ ਭਾਈ ਮੇਰੀ ਇਹ ਕਹਿੰਦੀ ਮੈਂ ਟੋਪੀ ਲੈਣੀ ਆ, ਮੇਰੀ ਭਤੀਜੀ ਕਹਿੰਦੀ ਟੋਪੀ ਮੈਂ ਲੈ ਕੇ ਦਿਆ, ਮੇਰੀ ਭਤੀਜੀ ਨੇ ਲਿਆ ਕੇ ਦਿੱਤੀ ਆ ਭਾਈ
ਹਾਂ, ਟੋਪੀ ਦੇ ਗਈ।
ਹਾਂਜੀ ਠੀਕ ਹੈ।
ਟੋਪੀ। ਤੇ ਇਹ ਕਹਿੰਦੀ ਕੰਨਾਂ ਦੀ ਟੋਪੀ ਲੈਣੀ ਆ, ਤੇ ਆਏ ਵੱਜਦੇ ਨੇ ਕੰਨ ਇਹਦੇ।
ਸਿਆਣੀ ਬੱਚੀ ਆ ਉਹ ਵੀ ਬਹੁਤ ਬਾਹਲੀ ਪਿਆਰੀ ਆ ਸਾਨੂੰ ਸਾਡੀ
ਤੇ
ਆਹ ਦੇਖਦੇ ਆਈ।
ਭਤੀਜੀ।
ਠੀਕ ਆ, ਚਲੋ ਮੰਮੀ ਮੈਂ ਸਕੂਲ ਚ ਜਾਂਦਾ ਗਰਾਊਂਡ 'ਚ ਹੁਣ ਤੇ
ਚੰਗਾ ਫਿਰ, ਚਲੋ ਚੱਲ ਚੰਗਾ, ਚਲੋ ਭਾਈ ਜਾਓ, ਮੇਰਾ ਵੀ ਤਾਂ ਪੂਰਾ ਨਾ ਵੇਲਾ ਹੋ ਗਿਆ।
ਹਾਂ ਤੁਸੀਂ ਧਾਰਾ ਧੂਰਾ ਕੱਢ ਲਿਆਉਂਦੇ ਤੇ ਮੈਂ
ਬਾਏ ਬਾਏ।
ਠੀਕ ਹੈ।
ਘੰਟਾ ਖੇਡ ਆਉਣੇ ਆ। ਹਾਂ ਬਾਈ ਬੇਟਾ, ਟੀਵੀ ਟੂਵੀ ਦੇਖ ਲਓ ਹੁਣ, ਬਹਿ ਜਾਓ।
ਤੁਹਾਨੂੰ ਦਿਖਾਏ
ਕੰਮ ਕਰ ਲਿਆ ਸਕੂਲ ਦਾ?
ਕੰਮ ਕਰ ਲਾਂਗੇ।
ਤੂੰ ਗੁੱਸਾ ਨਾ ਕਰਤੀ ਰਹਿਣ।
ਸਮਾਂ ਸੱਤ ਵਜੇ ਦਾ ਹੋ ਗਿਆ ਜੀ ਤੇ ਆਪਾਂ ਘਰ ਪਹੁੰਚ ਗਏ। ਸਕੂਲ 'ਚ ਕੋਈ ਵੀਡੀਓ ਨਹੀਂ ਬਣਾਈ, ਕੱਲ੍ਹ ਨੂੰ ਟੂਰਨਾਮੈਂਟ ਆ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਤੇ ਹੁਣ ਆਪਾਂ ਘਰ ਆ ਗਏ ਸੀ, ਬੱਚੇ ਦੇਖਦੇ ਆਪਣੇ ਕੀ ਕਰੀ ਜਾਂਦੇ ਆ। ਹਾਂਜੀ ਬੱਚਿਓ,
ਰੋਟੀ ਖਾਈ ਜਾਂਦੇ ਆ।
ਰੋਟੀ ਖਾਈ ਜਾਂਦੇ ਹੋ? ਆਹ ਕਿਵੇਂ ਖਾਂਦਾ ਲੇਟ ਲੇਟ?
ਹਾਂ, ਐ ਨਾ ਕਰ,
ਆਨੀ ਖਾਂਦਾ ਹੁੰਦੇ।
ਨਾ ਸਿੱਧਾ ਬੈਠ ਬੇਟੇ।
ਵਧੀਆ ਸਿਆਣੀ ਗੱਲ ਕਰਿਆ ਕਰ।
ਟੋਪੀ ਲਈ ਬੈਠੀ ਐ ਨਵੀਂ।
Daddy
ਤੇਰੇ ਵਾਸਤੇ ਕੀ ਲਿਆਉਣਾ? ਸਹਿਜ ਵਾਸਤੇ ਟੋਪੀ ਲਿਆਂਦੀ। ਹਾਂਜੀ।
ਕੈਪਚਰ ਕੁਰਕੁਰੇ ਮੋਟੂ ਬਾਬੂ ਦਾ ਪੈਟ ਹੈਗਾ ਔਰ ਕੁਰਕੁਰੇ ਹੀ ਕੁਰਕੁਰੇ ਕੁਰਕੁਰੇ ਡੋਰੀਮੋਨ
ਅੱਛਾ, ਕੁਰਕੁਰੇ ਕੋਈ ਪਾਉਣ ਵਾਸਤੇ ਜਾਂ ਕੱਪੜੇ ਕੁੱਪੜੇ ਲਿਆਉਣੇ ਨੀ ਤੇਰੇ?
ਡੋਰੀਮੋਨ ਵਾਲੇ ਕੁਰਕੁਰੇ ਲੈ ਆਓ।
ਹਾਂਜੀ,
ਡੋਰੀਮੋਨ ਵਾਲੇ ਕੱਪੜੇ।
ਕੁਰਕੁਰੇ ਪੁੱਤ।
ਹੂੰ ਕੱਪੜੇ
ਕੱਪੜੇ ਕਿਹੜੇ ਲਿਆਉਣੇ ਤੇਰੇ?
ਡੋਰੀਮੋਨ ਵਾਲੇ।
ਅੱਛਾ
ਮੇਰੇ ਕੱਪੜੇ ਆਈ ਦੇ ਮੈਨੂੰ ਡੋਰੀਮੋਨ ਲੜਕਾ ਹੁੰਦਾ ਗਾ।
ਠੀਕ ਹੈ, ਲਿਆ ਦਿਆਂਗੇ। ਤੇ ਸਕੂਲ ਤਾਂ ਗਿਆ ਨਹੀਂ ਅੱਜ ਤੂੰ?
ਅੱਜ ਸਕੂਲ ਸਕੂਲ ਦੀ ਛੁੱਟੀ ਸੀ ਪਹਿਲਾਂ।
ਹੂੰ
ਛੋਟਾ ਛੋਟਾ ਹੈਲੀਕਾਪਟਰ ਹੈਲੀਕਾਪਟਰ।
ਰੋਟੀ ਐਂ ਨਹੀਂ ਕਰਦੇ ਹੁੰਦੇ ਬੇਟੇ। ਦੇਖੀ ਵੀਡੀਓ ਦੇਖਣ ਵਾਲੇ ਕੀ ਆਖਣਗੇ ਭਾਈ ਵੀ ਇਹ ਜਵਾਕ ਕਿਵੇਂ ਕਰੀ ਜਾਂਦਾ, ਰੋਟੀ ਨਹੀਂ ਖਾਂਦਾ ਸਮਾਰ ਕੇ।
ਚਾਚਾ ਇੱਕ ਉਹ ਕੀ ਸੁਣਾ, ਵੱਡੀ ਗੱਲ ਹੋ ਗਈ।
ਹਾਂਜੀ ਸੁਣਾ।
Helicopter helicopter helicopter.
ਅੱਛਾ,
ਆ ਹੈਲੀਕਾਪਟਰ ਮੰਗ ਰਿਹਾ ਸੀ, ਦੂਸਰਾ ਵੀ ਤੋੜਤਾ।
ਇਹ ਤਾਂ ਛੱਡਦੇ ਹੀ ਚੀਜ਼ ਤਾਂ
ਪਾਣੀ ਪੂਣੀ ਹੋਰ ਮੰਗਿਆ ਕਰ।
ਮੈਂ ਤੋੜਿਆ ਸੀਗਾ ਦੂਸਰਾ।
ਐਂ ਨਹੀਂ ਕਰਦੇ, ਤੋੜਿਆ ਨਾ ਕੋਈ ਚੀਜ਼।
ਜੀਜਾ ਕਰੀ ਜਾਂਦਾ।
ਚਲੋ ਖਾ ਲਓ ਰੋਟੀ ਫਿਰ।
ਚਾਚਾ ਕਾ ਗੱਲ ਸੁਣ ਨਾਲ ਮੈਂ ਡੋਰੀਮੋਨ ਵਾਲਾ ਡੋਰੀਮੋਨ ਵਾਲਾ ਚਿਪਸ ਔਰ
ਪਾ ਲਓ।
ਠੀਕ ਹੈ।
ਔਰ ਪਤਾ
ਹਾਂਜੀ
ਔਰ ਔਰ ਛਿੰਚੈਨ ਵਾਲੇ ਕੁਰਕੁਰੇ ਔਰ ਔਰ ਪਤਾ ਆ ਤਾਈ ਦੀ ਬੰਦੂਕ ਚਾਚਾ।
ਠੀਕ ਹੈ। ਚੱਲ ਕੋਈ ਨਾ, ਲਿਆ ਦੇ, ਚਲਾ ਲਓ, ਟੀਵੀ ਲਾ ਲਓ।
ਚਾਚਾ।
ਹਾਂ ਲਿਆ ਲਓ, ਕੋਈ ਨਾ, ਆ ਗਿਆ। ਤੇ ਧੰਨਵਾਦ ਜੀ ਸਾਰਿਆਂ ਦਾ। ਆਪਣਾ ਅੱਜ ਤੁਸੀਂ ਇੰਨਾ ਕੁ ਬਲੌਗ, ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਆਪਣਾ ਇਹ ਬਲੌਗ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।